ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਜੀ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਆਪਾਂ ਲੱਗੇ ਸੀਗੇ ਅੱਜ ਕਰੇਲੇ ਬਣਾਉਣ, ਤੇ ਆਪਾਂ ਨੇ ਕਰੇਲੇ ਜਿਹੜੇ ਛਿੱਲ ਕੇ ਰੱਖਤੇ ਸੀ ਤੇ ਉਹਨਾਂ ਵਿੱਚ ਨੂਣ ਪਾਤਾ ਸੀਗਾ, ਨੂਣ ਪਾ ਕੇ ਰੱਖਤਾ ਸੀਗਾ। ਤੇ ਨੂਣ ਪਾਉਣ ਨਾਲ ਉਹਨਾਂ ਦਾ ਜਿਹੜੀ ਕੁੜੱਤਣ ਵਾਲਾ ਪਾਣੀ ਸੀ, ਕੁੜੱਤਣ ਸੀ ਜਿਹੜੀ ਸਾਰੀ ਨਿਕਲ ਜਾਂਦੀ ਹੈ, ਤੇ ਕਰੇਲੇ ਜਿਹੜੇ ਕੁੜੱਤਣ 'ਚ ਨਹੀਂ ਬਣਦੇ, ਕੌੜੇ ਨਹੀਂ ਬਣਦੇ। ਤੇ ਇੱਥੇ ਆਪਾਂ ਨੇ ਕਰੇਲੇ ਜਿਹੜੇ ਆਪਾਂ ਬਣਾਉਂਦੇ ਹੁੰਦੇ ਹਾਂ ਜੀ, ਪਹਿਲਾਂ ਕਰੇਲਿਆਂ ਨੂੰ ਤਲਦੇ ਹੁੰਦੇ ਹਾਂ, ਫਿਰ ਮਸਾਲਾ ਭੁੰਨਦੇ ਹੁੰਦੇ ਹਾਂ। ਤੇ ਆਪਣੇ ਇੱਥੇ ਕਰੇਲੇ ਆਪਾਂ ਨੇ ਇੱਕ ਵਾਰੀ ਦੇ ਜਿਹੜੇ ਸੀਗੇ ਤਲ ਲਏ ਸੀਗੇ, ਪਕਾ ਲਏ ਸੀਗੇ, ਬਣਾ ਲਏ ਸੀ, ਤੇ ਜਿਹੜੇ ਰਹਿ ਗਏ ਸੀਗੇ ਉਹ ਦੂਈ ਵਾਰ 'ਚ ਆਪਾਂ ਨੇ ਪਾਤੇ ਸੀ। ਤੇ ਆਪਾਂ ਬਣਾਉਣ ਲੱਗੇ ਸੀ ਚੁੱਲ੍ਹੇ 'ਤੇ, ਕਿਉਂਕਿ ਜੀ ਅੰਦਰ ਜਿਹੜਾ ਗੈਸ ਰਸੋਈਆਂ ਦੇ ਵਿੱਚ ਰੱਖੇ ਹੁੰਦੇ ਆ, ਗਰਮੀ ਬਹੁਤ ਹੁੰਦੀ ਆ, ਤਾਂ ਕਰਕੇ ਬਾਹਰ ਐਂ ਹੁੰਦਾ ਵੀ ਬਾਹਰ ਹਵਾ ਹਾਰੇ ਹੈ ਨਾ ਬਣਾ ਲਈਏ, ਹਵਾ ਚੱਲਦੀ ਹੁੰਦੀ ਆ, ਤੇ ਚਲੋ ਬਾਹਰ ਥੋੜ੍ਹਾ ਜਿਹਾ ਸੌਖਾ ਲੱਗਦਾ ਵਾ। ਤਾਂ ਕਰਕੇ ਇੱਥੇ ਜੀ ਆਪਾਂ ਨੇ ਜਿਹੜੇ ਕਰੇਲੇ ਸੀ ਉਹ ਇੱਕ ਇੱਕ ਕਰਕੇ ਆਪਾਂ ਨੇ ਤੇਲ ਦੇ ਵਿੱਚ ਪਾਤੇ ਸੀਗੇ। ਤੇ ਹੁਣ ਆਪਾਂ ਇਹਨਾਂ ਨੂੰ ਵੀ ਤਲ ਲਵਾਂਗੇ, ਤਲ ਕੇ ਇਹਨਾਂ ਨੂੰ ਵੀ ਰੱਖ ਦਾਂਗੇ ਤੇ ਇਹਨਾਂ ਨੂੰ ਕੱਢ ਕੇ ਸਾਈਡ 'ਤੇ ਰੱਖ ਦਾਂਗੇ, ਤੇ ਤਾਂ ਜੋ ਇਹਨਾਂ 'ਚ ਜਿਹੜਾ ਤੇਲ ਹੁੰਦਾ ਨਾ ਉਹ ਫਿਰ ਨਿਚੜ ਜਾਂਦਾ ਵਾ। ਤੇ ਇਸੇ ਤੇਲ ਦੇ ਵਿੱਚ ਆਪਾਂ ਜਿਹੜਾ ਕਰੇਲਿਆਂ ਦਾ ਮਸਾਲਾ ਜਿਹੜਾ ਹੁੰਦਾ ਉਹ ਭੁੰਨ ਲੈਣਾ ਆ। ਤੇ ਇੱਥੇ ਆਪਣੇ ਕਰੇਲੇ ਆ ਜੀ ਬਣ ਕੇ ਹੋ ਗਏ ਤਿਆਰ, ਤੇ ਆਪਾਂ ਇਹਨਾਂ ਨੂੰ ਵੀ ਕੱਢ ਦਾਂਗੇ, ਤੇ ਕੱਢ ਕੇ ਆਪਾਂ ਇਹਨਾਂ ਨੂੰ ਇੱਕ ਪਾਸੇ ਰੱਖ ਦਾਂਗੇ। ਇੱਕ ਕਰੇਲਾ ਰੁੜ ਗਿਆ ਸੀ ਸਾਡਾ। ਤੇ ਇਹਨਾਂ ਝਰਨੀ ਆਪਣੀ ਕੋਲ ਸੀ ਜਿਹੜੀ ਦੂਜੀ ਆ ਇਹ, ਤੇ ਖੁਰਚਣੇ ਜਿਹੇ ਵਾਂਗੂ, ਤੇ ਇਹਦੇ ਨਾਲ ਨਾ ਕਈ ਵਾਰ ਚੀਜ਼ ਸਹੀ ਨਹੀਂ ਚੱਕ ਹੁੰਦੀ ਹੈਗੀ, ਤਾਂ ਉਹਦੇ ਕਰਕੇ ਜਿਹੜੇ ਕਰੇਲੇ ਡਿੱਗੀ ਜਾਂਦੇ ਸੀਗੇ। ਤੇ ਫਿਰ ਮੈਂ ਥੋੜ੍ਹੇ ਥੋੜ੍ਹੇ ਇੱਕ ਇੱਕ ਦੋ ਦੋ ਕਰਕੇ ਜਿਹੜਾ ਕੱਢ ਲਏ ਸੀ। ਤੇ ਇੱਥੇ ਆਪਾਂ ਨੇ ਜਿਹੜਾ ਤੇਲ ਆ ਮਸਾਲੇ ਵਾਸਤੇ ਜਿਹੜਾ ਹੁੰਦਾ, ਜਿਹਦਾ ਆਪਾਂ ਤੇਲ ਤੜਕਦੇ ਆ, ਕਰੇਲੇ ਕੱਢਦੇ ਹਾਂ, ਇਹ ਜ਼ਿਆਦਾ ਹੁੰਦਾ ਵਾ ਜਦ ਕਰੇਲੇ ਤਲਦੇ ਹੁੰਦੇ, ਤੇ ਇਹਦੇ ਵਿੱਚੋਂ ਜਿਹੜਾ ਆਪਾਂ ਤੇਲ ਆ ਅੱਧਾ ਕੱਢ ਦਾਂਗੇ ਤੇ ਥੋੜ੍ਹਾ ਜਿਹਾ ਹੀ ਰੱਖਾਂਗੇ। ਤੇ ਮਸਾਲਾ ਜਿਹੜਾ ਆਪਾਂ ਇਸੇ ਤੇਲ ਦੇ ਵਿੱਚ ਜਿਹੜਾ ਭੁੰਨ ਕੇ ਤਿਆਰ ਕਰਾਂਗੇ। ਪਿਆਜ਼ ਆ ਜੀ ਜਿਹੜੇ ਆਪਾਂ ਮੈਕਸੀ ਨਹੀਂ ਕਰਦੇ ਹੈਗੇ, ਗ੍ਰਾਈਂਡ ਨਹੀਂ ਕਰਦੇ ਹੈਗੇ ਮਿਕਸੀ ਦੇ ਨਾਲ, ਕਿਉਂਕਿ ਨਾ ਉਹ ਜ਼ਿਆਦਾ ਬਰੀਕ ਹੋ ਜਾਂਦੇ ਆ, ਉੱਦਾਂ ਸਾਨੂੰ ਵਧੀਆ ਨਹੀਂ ਲੱਗਦੇ ਹੈਗੇ। ਆਪਾਂ ਹੱਥ ਨਾਲ ਚੀਰ ਕੇ ਹੀ ਜਿਹੜੇ ਆ ਮਸਾਲਾ ਤਿਆਰ ਕਰਦੇ ਹੁੰਦੇ ਆ ਕਰੇਲਿਆਂ ਦਾ। ਬਾਹਲੇ ਬਰੀਕ 'ਚ ਫਿਰ ਉਹ ਨਾ ਹੋਰੇ ਕੁਛ ਬਣ ਜਾਂਦਾ ਵਾ, ਜਦੋਂ ਆਪਾਂ ਬਾਹਲੇ ਗ੍ਰਾਈਂਡ ਕਰਕੇ ਬਰੀਕ ਹੋ ਜਾਂਦੇ ਨੇ, ਉਹ ਫਿਰ ਹੋਰ ਕੁਛ ਬਣ ਜਾਂਦਾ ਵਾ ਉਹਨਾਂ ਨਾਲ। ਤਾਂ ਕਰਕੇ ਜਿਹੜੇ ਆਪਾਂ ਚੀਰ ਕੇ ਹੀ ਮਸਾਲਾ ਜਿਹੜਾ ਕਰੇਲਿਆਂ ਦਾ ਪਿਆਜ਼, ਉਹਨਾਂ ਨੂੰ ਚੀਰ ਕੇ ਆਪਾਂ ਜਿਹੜਾ ਮਸਾਲਾ ਤਿਆਰ ਕਰਦੇ ਹਾਂ। ਇੱਥੇ ਜੀ ਆਪਣਾ ਤੇਲ ਤਲ ਗਰਮ ਸੀਗਾ, ਤੇ ਆਪਾਂ ਨੇ ਜਿਹੜਾ ਤੇਲ ਵਾਧੂ ਸੀ ਉਹ ਕੱਢਤਾ ਸੀ ਵਿੱਚੋਂ ਕੜਾਹੀ 'ਚੋਂ, ਤੇ ਜਿਹੜਾ ਦੂਜਾ ਆਪਾਂ ਜਿੰਨਾ ਕੁ ਆਪਾਂ ਨੂੰ ਤੜਕੇ ਵਾਸਤੇ ਲੋੜ ਸੀਗੀ ਪਿਆਜ਼ ਭੁੰਨਣ ਵਾਸਤੇ, ਉਨਾ ਕੁ ਆਪਾਂ ਨੇ ਜਿਹੜਾ ਰੱਖ ਲਿਆ ਸੀਗਾ। ਤੇ ਆਪਣੇ ਪਿਆਜ਼ ਭੁੰਨ ਹੋਣ ਚੱਲੇ ਜੀ, ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਦਾ ਕਲਰ ਆ ਜਿਹੜਾ ਚੇਂਜ ਹੋਣ ਲੱਗ ਗਿਆ। ਤੇ ਨਾਲ ਦੀ ਨਾਲ ਮੈਂ ਕਰੇਲੇ ਬਣਾਈ ਜਾਂਦੀ ਸੀ, ਨਾਲ ਦੀ ਨਾਲ ਨਾ ਆਪਾਂ ਹੋਰ ਕੰਮ ਕਰੀ ਜਾਂਦੇ ਸੀਗੇ। ਤੇ ਮੈਂ ਕਿਹਾ ਚਲੋ ਮਿੱਠੀ ਮਿੱਠੀ ਅੱਗ, ਅੱਗ ਬਾਹਲੀ ਨਹੀਂ ਸੀ ਆਪਾਂ ਬਾਲਦੇ, ਤੇ ਥੋੜ੍ਹੀ ਥੋੜ੍ਹੀ ਅੱਗ ਸੀ ਜਿਹੜੀ ਰੱਖੀ ਹੋਈ ਸੀਗੀ, ਉਹਦੇ ਨਾਲ ਥੋੜ੍ਹੀ ਮਿੱਠੀ ਮਿੱਠੀ ਅੱਗ 'ਤੇ ਜਿਹੜਾ ਤੜਕਾ ਆਪਣਾ ਪਿਆਜ਼ ਸੀਗੇ ਜਿਹੜੇ ਭੁੱਜੀ ਜਾਂਦੇ ਸੀਗੇ। ਤੇ ਇੱਥੇ ਇਹਨਾਂ ਦਾ ਤੁਸੀਂ ਦੇਖ ਸਕਦੇ ਹੋ, ਪਹਿਲਾਂ ਨਾਲੋਂ ਜਿਹੜਾ ਕਲਰ ਆ ਪਿਆਜ਼ਾਂ ਦਾ ਚੇਂਜ ਹੋ ਗਿਆ। ਵੈਸੇ ਵੀ ਚੁੱਲ੍ਹੇ 'ਤੇ ਤਾਂ ਕੰਮ ਸੌਖਾ ਲੱਗਦਾ ਵਾ, ਗਰਮੀਆਂ 'ਚ ਐਂ ਹੁੰਦਾ ਜੀ ਹਵਾ ਹਰੇ ਵਧੀਆ ਵਾ ਬਾਹਰ ਹੈ ਨਾ, ਸਿਆਲਾਂ 'ਚ ਐਂ ਹੁੰਦਾ ਚਲੋ ਬਹਾਨੇ ਨਾਲ ਚੁੱਲ੍ਹਾ ਬੰਦਾ ਤਾਂ ਬਾਲ ਲੈਂਦਾ ਵੀ ਨਾਲੇ ਸੇਕਿਆ ਜਾਂਦਾ, ਨਾਲੇ ਕੰਮ ਹੋ ਜਾਂਦਾ। ਇੱਥੇ ਹੁਣ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਜਿਹੜੇ ਪਿਆਜ਼ ਆ ਉਹ ਜਿਹੜੇ ਭੁੱਜ ਚੱਲੇ ਨੇ, ਕਾਫੀ ਹੱਦ ਤੱਕ ਜਿਹੜਾ ਇਹਨਾਂ ਦਾ ਕਲਰ ਆ ਜਿਹੜਾ ਚੇਂਜ ਹੋ ਗਿਆ। ਇਹਨਾਂ ਨੂੰ ਆਪਾਂ ਨੇ ਐਨ ਭੁੰਨ ਕੇ ਹੀ, ਜਦੋਂ ਐਨ ਆਪਾਂ ਨੂੰ ਲੱਗ ਗਿਆ ਵੀ ਹਾਂ ਹੁਣ ਭੁੱਜ ਚੱਲੇ ਨੇ, ਭੁੱਜ ਗਏ ਨੇ, ਫਿਰ ਆਪਾਂ ਇਹਨਾਂ ਦੇ ਵਿੱਚ ਜਿਹੜਾ ਮਸਾਲੇ ਵਗੈਰਾ ਨੇ ਉਹ ਪਾਉਣੇ ਆ। ਤੇ ਇੱਥੇ ਜੀ ਆਪਣੇ ਪਿਆਜ਼ ਆ ਜਿਹੜੇ ਭੁੱਜ ਕੇ ਤਿਆਰ ਨੇ, ਤੇ ਇੱਥੇ ਆਪਣੇ ਜਿਹੜੇ ਵੀ ਆਪਾਂ ਨੇ ਮਸਾਲੇ ਪਾਉਣੇ ਆ, ਮਤਲਬ ਕਿ ਉਹ ਪਾ ਸਕਦੇ ਆ। ਜੋ ਵੀ ਤੁਸੀਂ ਮਤਲਬ ਕਿ ਆਪਦੇ ਹਿਸਾਬ ਨਾਲ ਪਾਉਣਾ ਵਾ, ਆਪਾਂ ਉਹ ਪਾ ਸਕਦੇ। ਇੱਥੇ ਆਪਾਂ ਨੇ ਪਾਇਆ ਸੀਗਾ ਜੀ ਨਮਕ, ਮਿਰਚ ਤੇ ਥੋੜ੍ਹੀ ਜਿਹੀ ਜਿਹੜੀ ਕੌੜੀ ਹੁੰਦੀ ਹੈ ਮਿਰਚ ਲਾਲ, ਉਹ ਪਾਈ ਸੀ, ਹਲਦੀ, ਤੇ ਆਪਾਂ ਇੱਥੇ ਉਹ ਪਾਵਾਂਗੇ ਕਿਚਨ ਕਿੰਗ ਮਸਾਲਾ ਤੇ ਗਰਮ ਮਸਾਲਾ ਵੀ ਪਾਉਂਦੇ ਹੁੰਦੇ ਹਾਂ। ਗਰਮ ਮਸਾਲਾ ਮੈਂ ਜੀ ਮਤਲਬ ਕਿ ਇੱਦਾਂ ਆ ਕਿ ਪਹਿਲਾਂ ਨਹੀਂ ਪਾਉਂਦੀ ਹੁੰਦੀ ਹੈਗੀ ਕਿਸੇ ਵੀ ਦਾਲ ਸਬਜ਼ੀ ਦੇ ਵਿੱਚ। ਆਪਾਂ ਜਦੋਂ ਮਤਲਬ ਕਿ ਦਾਲ ਸਬਜ਼ੀ ਬਣ ਜਾਂਦੀ, ਉਸ ਤੋਂ ਬਾਅਦ ਵਿੱਚ ਪਾਉਂਦੇ ਹੁੰਦੇ ਹਾਂ, ਫਿਰ ਪਾ ਕੇ ਨਾ ਮਸਾਲਾ ਉਹਨੂੰ ਢੱਕ ਦਿੰਦੇ ਹੁੰਦੇ ਹਾਂ, ਤਾਂ ਜੋ ਜਿਹੜਾ ਮਸਾਲੇ ਦੀ ਸਮੈਲ ਆ ਸਬਜ਼ੀ ਦੇ ਵਿੱਚ ਜਿਹੜਾ ਮਸਾਲਾ ਵਾ ਐਨ ਰਚ ਜਾਵੇ, ਵੀ ਸਮੈਲ ਆ ਜਿਹੜੀ ਬਾਹਰ ਨਾ ਆਵੇ, ਉਹਨੂੰ ਫਿਰ ਆਪਾਂ ਪਾ ਕੇ ਢੱਕ ਦਿੰਦੇ ਹੁੰਦੇ ਹਾਂ। ਇੱਥੇ ਜੀ ਜਿਹੜੇ ਆਪਾਂ ਨੇ ਮਸਾਲੇ ਸੀ ਸਾਰੇ ਪਾ ਤੇ ਸੀਗੇ, ਤੇ ਇਹਨੂੰ ਨਾ ਆਪਾਂ ਹੁਣ ਹਿਲਾਵਾਂਗੇ ਚੰਗੀ ਤਰ੍ਹਾਂ, ਤਾਂ ਜੋ ਜਿਹੜੇ ਆਪਣੇ ਮਸਾਲੇ ਵਗੈਰਾ ਆਪਾਂ ਨੇ ਪਾਏ ਨੇ ਇਸ ਦੇ ਵਿੱਚ ਰਲ ਜਾਣ, ਤਾਂ ਜਿਹੜਾ ਆਪਣਾ ਮਸਾਲਾ ਜਿਹੜਾ ਕਿਤੇ ਵੱਧ ਕਿਤੇ ਘੱਟ ਨਾ ਰਹਿ ਜਾਵੇ। ਤਾਂ ਕਰਕੇ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਹਿਲਾ ਕੇ ਇਹਨਾਂ ਨੂੰ ਸੇਕ ਵੀ ਲਵਾਉਣਾ ਵਾ 2 ਕੁ ਮਿੰਟ। ਸੇਕ ਲੱਗਣ ਤੋਂ ਬਾਅਦ ਵਿੱਚ ਜਿਹੜਾ ਆਪਾਂ ਇਹਨਾਂ ਨੂੰ ਚੁੱਲ੍ਹੇ ਤੋਂ ਜਿਹੜਾ ਉਤਾਰ ਲਵਾਂਗੇ। ਤੇ ਇੱਥੇ ਹੁਣ ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਜਿਹੜਾ ਕਰੇਲਿਆਂ ਦਾ ਮਸਾਲਾ ਜਿਹੜਾ ਬਣ ਕੇ ਹੋ ਗਿਆ ਤਿਆਰ, ਤੇ ਇੱਧਰ ਆਪਣੇ ਕਰੇਲੇ ਵੀ ਤਿਆਰ ਨੇ, ਤੇ ਕਰੇਲਿਆਂ 'ਚ ਵੀ ਜਿਹੜਾ ਤੇਲ ਆਪਣਾ ਨਿਕਲ ਗਿਆ ਸਾਰਾ। ਤੇ ਇੱਥੇ ਆਪਾਂ ਨੇ ਜਿਹੜਾ ਮਸਾਲਾ ਤਿਆਰ ਕੀਤਾ ਸੀਗਾ ਕਰੇਲਿਆਂ ਦਾ, ਉਹ ਆਪਾਂ ਇਹਦੇ ਵਿੱਚ ਪਾਵਾਂਗੇ, ਕਰੇਲਿਆਂ ਦੇ ਵਿੱਚ ਭਰ ਕੇ ਰੱਖ ਦਾਂਗੇ। ਥੋੜ੍ਹਾ ਕੁ ਚਿਰ ਮਸਾਲੇ ਨੂੰ ਮਤਲਬ ਕਿ ਹਵਾ ਜਿਹੀ ਨਿਕਲਣ, ਮਤਲਬ ਠੰਡਾ ਜਿਹਾ ਹੋ ਜਾਣ, ਤਾਂ ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਕਰੇਲਿਆਂ ਦੇ ਵਿੱਚ ਜਿਹੜਾ ਮਸਾਲਾ ਭਰ ਦਿੰਦੇ ਹੁੰਦੇ ਹਾਂ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਨੇ ਜਿਹੜਾ ਕਰੇਲੇ ਆ ਉਹ ਮਸਾਲਾ ਆਪਾਂ ਕਰੇਲਿਆਂ 'ਚ ਭਰਤਾ, ਤੇ ਜਿਹੜਾ ਆਪਣਾ ਮਸਾਲਾ ਬਚ ਗਿਆ, ਕਿਉਂਕਿ ਸਾਡੇ ਇੱਦਾਂ ਨਾ ਵੀ ਕਰੇਲਾ ਵਾਲਾ ਮਸਾਲਾ ਤਾਂ ਲੈਣਾ ਹੀ ਲੈਣਾ, ਕਰੇਲਾ ਜਿਹੜਾ ਹੁੰਦਾ ਭਰਵਾਂ ਭਰਿਆ ਹੋਇਆ ਤੇ ਨਾਲ ਅੱਡ ਵੀ ਚਾਹੀਦਾ ਹੁੰਦਾ ਵਾ, ਤਾਂ ਕਰਕੇ ਜਿਹੜਾ ਮੈਂ ਥੋੜ੍ਹਾ ਜਿਹਾ ਪਿਆਜ਼ ਵੱਧ ਕੱਟ ਲੈਂਦੀ ਹੁੰਦੀ ਹਾਂ ਤੇ ਮਸਾਲਾ ਜਿਹੜਾ ਇਹਨਾਂ ਦਾ ਮੈਂ ਵੱਧ ਤਿਆਰ ਕਰ ਲੈਂਦੀ ਹੁੰਦੀ ਹਾਂ।